ਲਓ ਵੀ ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਅੱਜ ਦੀ ਵੀਡੀਓ ਵਿੱਚ ਤਿੰਨ ਨਗ ਦਿਖਾਏ ਆ, ਤਿੰਨੇ ਨਗ ਆ ਗਏ ਸੂਏ ਸਵਾਏ। ਜਰਸੀ ਵੀ ਦੋਸਤੋ ਵਿੱਚੇ ਆ ਤੇ ਪਿੰਡ ਬਾਈ ਦਾ ਦੇਵੀ ਵਾਲਾ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਦੋਸਤੋ ਪੈਂਦਾ ਫਰੀਦਕੋਟ। ਇੱਧਰਲੇ ਪਾਸੇ 4 ਕੁ ਦਿਨਾਂ ਦੀ ਸੂਈ, ਬਾਈ ਦਾ ਵੀ 8 ਲੀਟਰ ਬੋਲਾ ਹਾਜ਼ਰ ਆ। ਦੋ ਟਾਈਮ, ਤਿੰਨ ਟਾਈਮ, ਜਿੰਨਾ ਟਾਈਮ ਤੁਹਾਡਾ ਜੀ ਕਰਦਾ ਤਸੱਲੀ ਤੁਸੀਂ ਕਰ ਸਕਦੇ ਹੋ। ਦੰਦੋਂ ਇਹ ਚਾਰ ਦੰਦ ਦਾ, ਨਵਾਂ ਹਾਣ, ਮਗਰ ਇਹਦੇ ਆ ਗਿਆ ਮੇਲ ਕਾਫ ਵੱਛਾ। ਮੁੱਲ ਬਾਈ ਦਾ ਵੀ ਜਿੰਨਾ ਮਰਜ਼ੀ ਕਰ ਲਓ, 25,000 ਦੀ ਆਪਾਂ ਦੇ ਦਾਂਗੇ। 11-12 ਲੀਟਰ ਦੀ ਬਾਈ ਆਸ ਸਕਦਾ, ਬਾਕੀ ਤੁਸੀਂ ਆਪਦੀ ਸੇਵਾ ਦੇ ਅਕੋਰਡਿੰਗ ਦੇਖ ਲਓ। ਇੱਧਰਲੇ ਪਾਸੇ ਦੋਸਤੋ 20 ਦਿਨਾਂ ਦੀ ਸੂਈ ਆ। ਸੂਆ ਬਾਈ ਦਾ ਮਾਲਕਾਂ ਨੇ ਦੂਜਾ ਦੱਸਿਆ, ਤੁਸੀਂ ਤੀਜਾ ਮੰਨ ਲਓ, ਜਿੰਨਾ ਮਰਜ਼ੀ ਮੰਨ ਲਓ। ਸਿੰਗ ਜ਼ਰੂਰ ਹੈ ਕਿ ਸਿੰਗਾਂ ਦੀ ਝੁੰਗੀ ਆ। ਦੁੱਧ ਬਾਈ ਦਾ 20 ਦਿਨਾਂ ਦੀ ਸੂਈ ਥੱਲੇ ਦੁੱਧ ਦਾ 8 ਲੀਟਰ, ਦੋ ਟਾਈਮ, ਤਿੰਨ ਟਾਈਮ, ਜਿੰਨਾ ਟਾਈਮ ਤੁਹਾਡਾ ਜੀ ਕਰਦਾ ਤਸੱਲੀ ਕਰ ਸਕਦੇ ਹੋ। ਮੋਟੀ ਮੋਟੀ ਚਵਾਈ ਆ, ਬਾਈ ਦੱਸਦਾ ਵੀ ਜਿੰਨਾ ਮੋਟਾ ਥਣ ਓਨੀ ਮੋਟੀ ਚਵਾਈ ਤੇ 22,000 ਦੀ ਬਾਈ ਦੱਸਦਾ ਇਹ ਦੇ ਦਾਂਗੇ। ਇੱਧਰਲੇ ਪਾਸੇ ਦੋਸਤੋ ਜਰਸੀ ਆ ਗਈ, ਬਾਈ ਦੱਸਦਾ ਵੀ ਆਪਾਂ 8 ਲੀਟਰ ਦੁੱਧ ਚੋ ਕੇ ਲਈ ਸੀ। ਔਨ ਹੀਟ ਆ ਇਸ ਟਾਈਮ ਦੁੱਧ ਬਾਈ ਦੱਸਦਾ ਵੀ ਇਹਦੇ ਥੱਲੇ 5 ਲੀਟਰ ਹਾਜ਼ਰ ਆ। ਇਹਦਾ ਮੁੱਲ ਦੋਸਤੋ ਬਾਈ ਨੇ ਫੋਨ ਤੇ ਕਰਿਆ ਹੈਗਾ। ਕਾਰਨ ਇਹ ਹੈ ਬਾਈ ਦੱਸਦਾ ਵੀ ਇਸ ਟਾਈਮ ਦੁੱਧ ਤੁਸੀਂ 5 ਲੀਟਰ ਰੈਡੀ ਲੈਣਾ ਹੈਗਾ ਤੇ ਦੁੱਧ ਇਹਦੇ ਥੱਲੇ 8 ਲੀਟਰ ਸੀਗਾ ਤੇ ਬਾਈ ਦੱਸਦਾ ਜੀ ਜੇ ਬਾਈ ਰਹਿ ਗਈ ਤੇ ਅਗਲੀ ਵੀਡੀਓ 'ਚ ਆਪਾਂ 10 ਲੀਟਰ ਦੁੱਧ ਇਹਦਾ ਚਵਾ ਕੇ ਦੇ ਦਾਂਗੇ। ਤਾਂ ਕਰਕੇ ਇਹਦਾ ਮੁੱਲ ਆ ਗਿਆ ਫੋਨ ਤੇ, ਬਾਕੀ ਨੰਬਰ ਥੱਲੇ ਸਕਰੀਨ ਤੇ। ਬੱਚੇ ਦੋਸਤੋ ਇੱਧਰਲੇ ਪਾਸੇ ਦੋਵਾਂ ਵੈੜਾਂ ਦੇ। ਫੁੱਲ ਵੀਡੀਓ ਤੁਹਾਨੂੰ Azad dairy farm ਤੇ ਮਿਲ ਜੂਗੀ, ਉੱਥੇ ਦੇਖ ਸਕਦੇ ਹੋ। ਮਾਲਕ ਨਾਲ ਸੰਪਰਕ ਕਰ ਲਿਓ। ਪਿੰਡ ਦੇਵੀ ਵਾਲਾ, ਜ਼ਿਲ੍ਹਾ ਫਰੀਦਕੋਟ। ਧੰਨਵਾਦ।